ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ official YouTube channel New Job Info ਤੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ D S S S B ਦੇ ਵਿੱਚ ਜੋ ਗਰੁੱਪ B ਅਤੇ ਗਰੁੱਪ C ਦੀਆਂ ਪੋਸਟਾਂ ਨੇ, ਉਹਨਾਂ ਦਾ ਨੋਟੀਫਿਕੇਸ਼ਨ ਲੈ ਕੇ ਆਏ ਹਾਂ। D S S S B ਦੇ ਵਿੱਚ ਛੇ ਸੌ ਪੰਦਰਾਂ ਫੋਰੈਸਟ ਗਾਰਡ, ਕੇਅਰ ਟੇਕਰ ਅਤੇ ਹੋਰ ਬਹੁਤ ਸਾਰੀਆਂ ਪੋਸਟਾਂ ਨੇ। Delhi Subordinate Service Selection Board ਵੱਲੋਂ ਜੋ ਛੇ ਸੌ ਪੰਦਰਾਂ ਪੋਸਟਾਂ ਦਾ ਨੋਟੀਫਿਕੇਸ਼ਨ ਦਿੱਤਾ ਗਿਆ, ਉਸ ਵਿੱਚ ਦੱਸਿਆ ਗਿਆ ਹੈ ਕਿ ਜੋ ਕੈਂਡੀਡੇਟ ਦਸਵੀਂ, ਪਲੱਸ ਟੂ, ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ ਵਾਲਾ ਕੋਈ ਵੀ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਆਨਲਾਈਨ ਅਠਾਰਾਂ ਅਗਸਤ ਤੋਂ ਭਰ ਸਕਦਾ ਪੋਸਟਾਂ ਨੂੰ। ਜੋ ਪੋਸਟਾਂ ਭਰਨ ਦੀ ਲਾਸਟ ਡੇਟ ਆ, ਉਹ ਸੋਲਾਂ ਨੌਂ ਦੋ ਹਜ਼ਾਰ ਪੱਚੀ ਆ। ਜੋ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਆ, ਉਹ D S S S B dot Delhi dot gov dot in ਹੈ, ਠੀਕ ਹੈ ਜੀ। ਇਸ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਪੋਸਟਾਂ ਨੂੰ ਆਨਲਾਈਨ ਫਿਲ ਕਰ ਸਕਦੇ ਹੋ। ਜੋ ਇਹ ਪੋਸਟਾਂ ਦਾ ਨੋਟੀਫਿਕੇਸ਼ਨ ਸੀ, ਚਾਰ ਅਗਸਤ ਤੋਂ ਇਹ ਰਿਲੀਜ਼ ਹੋ ਚੁੱਕਿਆ ਸੀ, ਜਿਸ ਵਿੱਚ ਤੁਸੀਂ job ਦੀ complete detail, vacancy, age limit, application fees, selection process, ਕਿਸ ਤਰ੍ਹਾਂ ਪੋਸਟਾਂ ਨੂੰ ਤੁਸੀਂ ਭਰਨਾ, ਇਹ ਸਾਰਾ ਕੁਝ ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ। ਜਿਹੜੇ ਵੀ ਇੰਟਰਸਟਿਡ ਤੇ ਐਲੀਜੀਬਲ ਕੈਂਡੀਡੇਟ ਨੇ, ਉਹ ਇਸ ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਰੀਡ ਕਰਕੇ ਫਿਰ ਪੋਸਟਾਂ ਨੂੰ ਅਪਲਾਈ ਕਰਨ। ਜੇਕਰ ਆਪਾਂ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜੋ ਜਨਰਲ ਵਾਲੇ ਕੈਂਡੀਡੇਟ ਨੇ, ਉਹਨਾਂ ਲਈ ਸੌ ਰੁਪਏ ਫੀਸ ਰੱਖੀ ਗਈ ਆ। ਜੋ ਵੂਮਨ ਕੈਂਡੀਡੇਟ ਨੇ ਜਾਂ ਐਸਸੀ, ਐਸਟੀ ਜਾਂ ਪੀਡਬਲਯੂਡੀ ਜਾਂ ਪੀਡਬਲਯੂਬੀਡੀ ਜਾਂ ਐਕਸ ਸਰਵਿਸਮੈਨ ਕੈਟਾਗਰੀ ਦੇ ਵਿੱਚ ਆਉਂਦੇ ਨੇ, ਉਹਨਾਂ ਲਈ ਕੋਈ ਵੀ ਫੀਸ ਨਹੀਂ ਰੱਖੀ ਗਈ। ਪੋਸਟਾਂ ਭਰਨ ਦੀ ਜੋ ਸਟਾਰਟਿੰਗ ਡੇਟ ਹੈ, ਉਹ ਅਠਾਰਾਂ ਅਗਸਤ ਆ, ਠੀਕ ਹੈ ਜੀ। ਬਾਰਾਂ ਵਜੇ ਤੋਂ ਜੋ ਐਪਲੀਕੇਸ਼ਨ ਸ਼ੁਰੂ ਹੋ ਚੁੱਕੀਆਂ ਨੇ, ਦੁਪਹਿਰ ਬਾਰਾਂ ਵਜੇ ਤੋਂ, ਤੇ ਜੋ ਲਾਸਟ ਡੇਟ ਆ, ਉਹ ਸੋਲਾਂ ਨੌਂ ਦੋ ਹਜ਼ਾਰ ਪੱਚੀ ਰਾਤ ਦੇ ਬਾਰਾਂ ਵਜੇ ਤੱਕ ਇਹਨਾਂ ਪੋਸਟਾਂ ਨੂੰ ਤੁਸੀਂ ਭਰ ਸਕਦੇ ਹੋ। ਏਜ ਲਿਮਿਟ ਦੀ ਗੱਲ ਕਰੀਏ ਤਾਂ ਘੱਟੋ ਘੱਟ ਏਜ ਆ ਜਿਹੜੀ, ਉਹ ਅਠਾਰਾਂ ਸਾਲ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਏਜ ਆ ਜੋ ਉਹ ਸੈਂਤੀ ਸਾਲ ਹੋਣੀ ਚਾਹੀਦੀ ਹੈ। ਹਰ ਇੱਕ ਕੈਂਡੀਡੇਟ ਦੇ ਲਈ, ਹਰ ਇੱਕ ਪੋਸਟ ਲਈ ਜੋ ਐਸਸੀ, ਐਸਟੀ ਜਾਂ ਓਬੀਸੀ ਬੱਚਿਆਂ ਲਈ ਏਜ ਲਿਮਿਟ ਆ, ਠੀਕ ਹੈ ਜੀ, ਹਰੇਕ ਪੋਸਟ ਦੇ ਲਈ ਜੋ ਏਜ ਲਿਮਿਟ ਆ, ਉਹ ਵੱਖੋ ਵੱਖਰੀ ਆ, ਪੋਸਟ ਵਾਈਜ਼ ਆ। ਤੁਸੀਂ ਉੱਥੇ ਜਾ ਕੇ ਚੈੱਕ ਜ਼ਰੂਰ ਕਰ ਸਕਦੇ ਹੋ ਨੋਟੀਫਿਕੇਸ਼ਨ ਦੇ ਵਿੱਚ। ਇਸ ਦਾ ਲਿੰਕ ਤੁਹਾਨੂੰ ਅਸੀਂ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਦੇ ਦਾਂਗੇ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਜੋ ਜੋ ਵੀ ਕੈਂਡੀਡੇਟ ਦਸਵੀਂ, plus two, graduation, post graduation ਆ, ਉਹ ਸਾਰੇ ਇਹਨਾਂ ਪੋਸਟਾਂ ਨੂੰ ਫਿਲ ਕਰ ਸਕਦੇ ਨੇ। ਸੈਲਰੀ ਦੀ ਗੱਲ ਕਰੀਏ ਤਾਂ ਸੈਲਰੀ ਘੱਟ ਤੋਂ ਘੱਟ ਅਠਾਰਾਂ ਹਜ਼ਾਰ ਆ ਤੇ ਵੱਧ ਤੋਂ ਵੱਧ ਡੇਢ ਲੱਖ ਰੁਪਈਆ। ਸੈਲਰੀ ਵੀ ਆ ਜੋ ਉਹ ਪੋਸਟਾਂ ਵਾਈਜ਼ ਦਿੱਤੀ ਜਾਣੀ ਆ। ਪੋਸਟਾਂ ਦੀ ਡਿਟੇਲ ਤੁਹਾਨੂੰ ਅੱਗੇ ਦੱਸਦੇ ਹਾਂ ਅਸੀਂ, ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਪੋਸਟ ਦਾ ਨੇਮ ਕੀ ਆ, ਗਰੁੱਪ B ਤੇ ਗਰੁੱਪ C ਦੀਆਂ ਸਾਰੀਆਂ ਪੋਸਟਾਂ ਨੇ ਤੇ ਟੋਟਲ ਜੋ ਪੋਸਟਾਂ ਨੇ, ਉਹ ਰਾਈਟ ਸਾਈਡ ਤੁਹਾਨੂੰ ਦਿੱਤੀਆਂ ਗਈਆਂ ਨੇ। ਇਸ ਤਰ੍ਹਾਂ ਕਲਰਕ ਦੀਆਂ ਪੋਸਟਾਂ ਨੇ ਗਿਆਰਾਂ, ਠੀਕ ਹੈ ਜੀ। ਅਸਿਸਟੈਂਟ ਪਬਲਿਕ ਹੈਲਥ ਇੰਸਪੈਕਟਰ ਦੀਆਂ ਪੋਸਟਾਂ ਨੇ ਅਠੱਤਰ। ਇਸ ਤਰ੍ਹਾਂ ਸਾਰੀਆਂ ਪੋਸਟਾਂ ਤੁਸੀਂ ਚੰਗੀ ਤਰ੍ਹਾਂ ਰੀਡ ਕਰ ਸਕਦੇ ਹੋ, ਦੇਖ ਸਕਦੇ ਹੋ। ਜੋ ਵੀ ਪੋਸਟ ਤੁਸੀਂ ਭਰਨੀ ਆ, ਉਸ ਦੇ ਲਈ ਤੁਹਾਨੂੰ ਸੈਲਰੀ ਜਾਂ ਏਜ ਲਿਮਟ ਚੈੱਕ ਕਰਨਾ ਪੈਣਾ ਤੁਹਾਨੂੰ ਆਪ। ਕਾਫੀ ਸਾਰੀਆਂ ਪੋਸਟਾਂ ਨੇਗੀਆਂ। ਉਮੀਦ ਆ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੀਆਂ ਹੋਰ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।